ਤੁਹਾਡੀ ਭੈਣ ਹੋ ਗਿਆ, ਨੁਕਸਾਨ ਹੋ ਗਿਆ ਯਾਰ, ਵੱਜਿਆ ਕੰਧ 'ਚ।
ਹਰਮਨ ਤੇ ਕੋ ਦੇ ਦੇ ਪੁੱਤ।
ਤੈਨੂੰ ਤੈਨੂੰ ਦੱਸਿਆ ਹੀ ਆ, ਹੁਣ ਤੈਨੂੰ ਐਡਾ ਵੀ ਤੈਨੂੰ ਮੈਂ ਕਹਿੰਦਾ ਆਹ ਦੇਖ ਆਰੇ ਪਿਆ।
ਹਾਂ, ਮਿਲਦੇ ਮੈਂ
ਉਹ ਨਾਲ ਤੇਰਾ ਮੁੰਡਾ ਕਹਿੰਦਾ ਸੀਗਾ, ਕਹਿੰਦਾ ਟਰੈਕਟਰ ਕਾਹਦਾ ਜਹਾਜ਼ ਹੀ ਆ। ਲਓ ਵੀ ਮਿੱਤਰੋ, ਇੰਨਾ ਕੁ ਚਾਨਣਾ ਇਹਨਾਂ ਦਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਲਾਉਣੀਆਂ ਨੇ ਆਪਾਂ ਇੱਥੇ ਲਾਈਟਾਂ ਤੇ ਹਾਲਤ ਚੈੱਕ ਕਰੋ ਮਾੜੀ ਜਿਹੀ ਪਹਿਲਾਂ ਦੀ, ਫੇਰ ਕਰਦੇ ਆ ਸਟਾਰਟ। ਪਾਣੀ ਪੂਣੀ ਮਾਰੀਏ ਯਾਰ, ਅੱਜ ਬੜਾ ਬੁਰਾ ਹਾਲ ਹੋਇਆ ਪਿਆ ਵਿਚਾਰੇ ਦਾ। ਕਰਦੀ ਸਟਾਰਟ, ਮਾਰਦੇ ਆਪਾਂ। ਤੁਹਾਡੀ ਭੈਣ ਹੋ ਗਿਆ ਜੀ ਕੰਮ, ਬਾਹਲਾ ਨਾਲ ਲੱਗਿਆ ਹੋਇਆ ਅੱਜ ਓਏ, ਕਲਾਸ ਚੱਕਰਾਂ ਨੂੰ ਡਹਿ ਗਿਆ। ਨੁਕਸਾਨ ਹੋ ਗਿਆ ਯਾਰ, ਵੱਜਿਆ ਕੰਧ 'ਚ। ਚਲ ਕੋਈ ਨਹੀਂ, ਬਚ ਗਿਆ ਇੱਕ ਪਾਸਾ ਹੀ ਆ। ਹੁਣ ਆਪਾਂ ਲਹਾ ਦੇਣਾ ਇਹਨੂੰ, ਹੋਰ ਕੁਛ ਲਿਖਾਈਏ ਯਾਰ, ਕਰਾ ਦਈਏ ਯਾਰ ਮਾੜੀ ਨਹਾਈ ਧੋਈ ਇਹਦੀ, ਫਿਰ ਲਾਉਣੇ ਲਾਈਟਾਂ ਲੂਟਾਂ। ਬੜੀ ਗਰਦ ਗੁਰਦ ਬਾਹਲੀ ਪਈ ਪਈ ਆ, ਬੁਰਾ ਹਾਲ ਹੀ ਆ ਵਿਚਾਰੇ ਦਾ। ਨਾਈਆਂ ਨਾਈਆਂ, ਚੱਲ ਵੀ ਚੱਲ ਸਿਰਾ ਹੋ ਜਾ ਕਾਇਮ ਕਰਾਂ। ਉਹ ਤੁਹਾਡੀ ਭੈਣ ਦੀ ਨਿਕਲ ਗਿਆ। ਲਓ ਵੀ ਮਿੱਤਰੋ, ਪਾਣੀ ਪੂਣੀ ਮਾਰਤਾ, ਚੱਲ ਇੰਨੇ ਨਾਲ ਮਾੜਾ ਸਾਫ਼ ਜਿਹਾ ਹੋ ਗਿਆ, ਬੜਾ ਖਰਾਬ ਸੀ ਯਾਰ। ਦੇਖੋ ਮਾੜਾ ਜਿਹਾ, ਇਹ ਤੇ ਸ਼ੈਂਪੂ ਸ਼ੈਂਪੂ ਨਹੀਂ ਲਾਇਆ। ਚਲੋ ਹੁਣ ਇਹਨੂੰ ਸਾਹਮਣੇ ਲੈ ਚੱਲਦੇ ਆ, ਫਿਰ ਕਰਦੇ ਆ ਮੋਡੀਫਿਕੇਸ਼ਨ। ਹੁਣ ਮਾੜਾ ਸਾਫ਼ ਜਿਹਾ ਹੋ ਗਿਆ ਯਾਰ, ਬੜਾ ਖਰਾਬ ਸੀ, ਕਿਉਂਕਿ ਆਪਾਂ ਰੂੜੀ ਰਾੜੀ ਖੰਡਾਉਣੀ ਆ ਇਹਦੇ ਨਾਲ, ਜਾਂ ਇਹਨੂੰ ਕੱਢਣਾ ਪਊ, ਬਾਕੀ ਦੇਖਦੇ ਆ। ਲਓ ਜੀ ਮਿੱਤਰੋ, ਲਾਤਾ ਆਪਾਂ ਸਾਹਮਣੇ। ਪਹਿਲਾਂ ਡੈਡੀ ਦੀ ਫੋਟੋ ਸਾਫ਼ ਕਰ ਦਈਏ ਯਾਰ, ਇਹ ਰਹਿ ਗਈ। ਬਾਪੂ ਗੁੱਸਾ ਨਾ ਕਰ ਜੇ, ਉਹ ਮੈਨੂੰ ਭੁੱਲ ਹੀ ਗਿਆ। ਇਹਨੂੰ।
ਰੋਟੀ ਰੋਟੀ ਖਾ ਲਈਏ ਯਾਰ, ਫਿਰ ਮਿਲਦੇ ਆਂ। ਨਾ ਰੋਟੀ ਖਾ ਕੇ ਫਿਰ ਆਉਂਦੇ ਆ ਦੇ ਦਾਲੇ ਜੇ ਤੇ ਹੀ ਲਾਉਣਾ ਟਾਈਮ। ਇੱਕ ਪਿੰਡ ਮਰਗ ਹੋ ਗਈ, ਉੱਥੇ ਵੀ ਜਾ ਕੇ ਆਉਣਾ। ਲਓ ਵੀ ਮਿੱਤਰੋ, ਫਾਈਬਰ ਦਿੱਤੀ ਖੋਲ, ਉਹ ਕੱਢ ਲਿਆ ਦਾ ਸਮਾਨ ਤੇ ਇੱਧਰ ਪਿਆ ਉਹ ਜਿਹੜਾ ਜੁਗਾੜ ਜਿਹਾ ਲਾਉਣਾ ਆਪਾਂ। ਫਿਰ ਦੇਖਦੇ ਆ ਕਿੱਥੇ ਫਿੱਟ ਆਊ। ਮੇਰੇ ਹਿਸਾਬ ਨਾਲ ਤਾਂ ਤਕਰੀਬਨ ਇੱਥੇ ਹੀ ਫਿੱਟ ਆਊ ਉਹ ਆਹ ਜਗ੍ਹਾ ਤੇ। ਤੇ ਇੱਕ ਲਾਉਣੀ ਉਹਦੇ ਨਾਲ ਦੀ ਸੁੱਚ ਇੱਥੇ। ਹਾਂ ਬਾਤਰੇ ਨੱਲ ਹੈ ਇਹੀ ਲੱਭ ਲਈ। ਹਾਂ ਲਿਆ ਉਰੇ ਫੜਾ ਇਹਨੂੰ। ਲਓ ਜੀ, ਇੱਧਰਲਾ ਵੀ ਲਾਤਾ, ਦੇਖੋ ਮਾੜਾ ਜਿਹਾ ਕਿਵੇਂ ਲੱਗ ਰਿਹਾ। ਬਾਕੀ ਰਾਤ ਨੂੰ ਪਤਾ ਲੱਗੂ ਇਹ ਕੀ ਕਹਿੰਦੀ ਆ ਗੁਰਾਂ ਦੀ ਬਾਣੀ। ਆ ਲਾਤੀ ਸੁੱਚ।
ਆਪਾਂ ਹੁਣ ਕੀ ਕਰਦਾ?
ਹੂੰ
ਲਾਈਟਾਂ
ਆਹ ਦੇ ਲਾ
ਤੈਨੂੰ ਨਾ ਤਾਂ ਨਹੀਂ ਹੈਗੀ ਸਾਨੂੰ।
ਹੁਣ ਆਹ ਵੱਡੀ ਲਾਈਟ ਲਾਈ ਹੋਈ ਆ, ਹੁਣ ਤੂੰ ਆਹ ਸੁੱਚੇ ਦੇ ਵਿੱਚ ਫਿੱਟ ਕਰੀ ਆ ਹੈ।
ਇਹ ਆ
ਇਹ ਸੁੱਚ ਨਹੀਂ ਹੈਗੀ, ਇਹ ਕੈਮਰਾ ਲਾਤਾ, ਇੱਕ ਇੱਧਰ ਲਾਤਾ, ਇੱਕ ਉੱਧਰ ਲਾਤਾ।
ਅੱਛਾ, ਕੈਮਰਾ ਲਾਤਾ।
ਅੱਡੀ
ਚੜਾਈ ਆ ਬਈ, ਕੈਮਰੇ ਵਧੀਆ ਫਿਰ ਫਿੱਟ ਚਾਹੀਦੇ।
ਇੱਥੋਂ ਦੀ ਨਾ ਦਿਖਾਈ ਤਾਂ ਪਤਾ ਲੱਗਦਾ।
ਹੂੰ ਤੇ ਤੈਨੂੰ ਤੈਨੂੰ ਦੱਸਿਆ ਹੀ ਆ, ਹੁਣ ਤੈਨੂੰ ਐਡਾ ਵੀ ਤੈਨੂੰ ਮੈਂ ਕਹਾਂ ਆਹ ਦੇਖ ਆਹ ਦੇ ਪਿਆ।
harman ਤੇ ਕੋ ਦੇ ਦੇ ਪੁੱਤ। ਹਾਂ, ਲੈ ਦੇ ਮੈਂ ਕਿੱਥੇ?
ਉਹ ਨਾਲ ਤੇਰਾ ਮੁੰਡਾ ਕਹਿੰਦਾ ਸੀਗਾ, ਕਹਿੰਦਾ ਟਰੈਕਟਰ ਕਾਹਦਾ ਜਹਾਜ਼ ਹੀ ਆ।
ਹਾਂ, ਉਹ ਕਹਿੰਦਾ ਡੈਡੀ ਛੋਟਾ ਜਿਹਾ ਲੱਗਿਆ।
ਕਹਿੰਦਾ ਉੱਪਰ ਬੈਠੇ ਤਾਂ ਛੋਟਾ ਲੱਗਦਾ, ਉਹ ਬਥੇਰਾ ਵੱਡਾ ਲੱਗਦਾ ਯਾਰ। ਛੋਟਾ ਵਾਲੀ ਛੋਟੀ ਜੀ ਆ। ਫੁੱਦੂ ਗੱਲ ਹੋ ਗਈ ਯਾਰ, ਐਨੇ ਸੁੱਚ ਖੋਲ ਕੇ ਅੱਜ ਐਤਵਾਰ ਆ, ਸਿੰਬਲਾਂ ਮਿਲੀਆਂ ਨਹੀਂ। ਸੁੱਚ ਖੋਲ ਕੇ ਕੱਲੀ ਕੱਲੀ ਦਾ ਜੋੜ ਲਾਉਣਾ ਪਿਆ ਹੈ।
ਇਹ
ਉਹ ਦਿਮਾਗ 'ਚ ਹੀ ਨਹੀਂ ਰਿਹਾ ਯਾਰ ਉਦੋਂ ਸਾਲਾ।
ਚੰਗਾ ਜੀ
ਸੁੱਚ ਪੂਰੀ ਵਧੀਆ ਫਿੱਟ ਆਈ ਆ ਇੱਥੇ ਜਿਹੜੇ। ਚੱਲ ਕੋਈ ਨਹੀਂ, ਡੈਗ ਡੈਗ ਹੀ ਸਵਾਰ ਹੁੰਦੇ ਆ। ਫੜਾਈ ਟੋਟਾ, ਆਹ ਹਰਾ ਹੀ ਫੜਾ ਦੇ, ਹਰਾ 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 ਫੜਾ ਦੇ। ਕੀ ਗੱਲ ਆ, ਹੁਣ ਟੋਟੇ ਜ਼ਰੂਰੀ ਬਣਾਉਣੇ। ਚੱਲ ਕੋਈ ਚੱਕਰ ਨਹੀਂ, ਚੱਲੂਗਾ। ਹੂੰ
ਮਗਰ ਨੂੰ ਚਾਹੀਦਾ
ਹਾਂ
ਜੇ ਐ ਮੂਹਰੇ ਨੂੰ ਥੋੜ੍ਹਾ ਹੋਊ, ਐਂ ਮਗਰ ਨੂੰ
ਆ ਵੱਡੀ ਜਾਂ ਮੂਹਰ ਨੂੰ ਹੋ ਗਿਆ।
ਜੇ ਮੂਹਰੇ ਨੂੰ
ਲੈਫਟ ਰਾਈਟ ਤੇ ਲਿਖਿਆ ਤਾਂ ਹੋਇਆ ਨਹੀਂ ਯਾਰ।
ਲਿਖਿਆ ਨਹੀਂ ਹੋਇਆ ਨਾ, ਦੇਖ ਬੈਠ ਤੇ ਸਮਝਾਉਣਾ, ਥੱਲੇ ਬੈਠ ਕੇ ਪਤਾ ਲੱਗਦਾ,
ਹਾਂ ਰਾਤ ਨੂੰ ਦੇਖ ਲਾਂਗੇ ਚਲਾ ਕੇ।
ਫਿਰ ਫੇਰ ਖੋਲੇਂਗੇ।
ਨਾ ਲੋੜ ਹੀ ਨਹੀਂ ਆ, ਚਲਾ ਕੇ ਹੁਣ ਦੇਖ ਲੈਣਾ, ਹੱਥ ਤੇ ਪਤਾ ਲੱਗ ਜੂ। ਕਰੰਟ ਤਾਂ ਹੁਣ ਦੀ ਮੈਂ ਚਲਾਉਣਾ, ਖੜ ਜਾ, ਲੈ ਦੇਖ ਲੈਣਾ।
ਉਹ ਪਾਸਾ ਮਗਰ ਆ, ਮੂਹਰੇ ਆ, ਥੱਲੜਾ ਪਾਸਾ।
ਹਾਂ।
ਇਹ ਪਾਸਾ ਮਗਰ ਆ।
ਆਹੋ, ਮਗਰ ਨੂੰ ਆ।
ਹੂੰ, ਉਲਟ ਲਾ, ਉਲਟੀ ਆ। ਕੱਢ ਲੈਨੇ, ਚੱਲ ਕੋਈ ਨਹੀਂ। ਨਾ ਹੋ ਗਈ ਗੱਲ ਮੇਰੀ, ਦੇਖ ਲੈ ਚਲਾ ਕੇ ਮੈਂ ਕੱਢ ਦੇ ਆਹ।
ਆਹੋ, ਆ ਦੂਜਾ ਯਾਰ।
ਹੂੰ।
ਇਧਰ ਹੀ ਸਹੀ ਆ ਭੈਣ।
ਆ ਪਲੱਗ ਪਾ ਦੂੰ ਮੈਂ, ਦੇਖਦਾ ਜਾ, ਖੜ ਜਾ। ਉਹ ਨਹੀਂ, ਸਹੀ ਕਿੱਥੇ ਆ?
ਹਾਂ।
ਉਹ ਗਲਤ ਆ। ਜਾਂ ਉਹਨੂੰ ਘੁਮਾਈ ਲੈਨੇ ਆ, ਲੋੜ ਹੀ ਨਹੀਂ ਯਾਰ।
ਹੁਣ ਤਾਂ ਸਹੀ ਜ਼ਿਆਦਾ ਲਾਈਟ 'ਚ ਕੋਈ ਫਰਕ ਆ।
ਹਾਂ। ਹਾਂ।
ਮੈਂ ਤਾਂ ਦੇਖ ਲਿਆ, ਉਧਰਲੀ ਸਹੀ ਹੈ।
ਕੋਈ ਨਹੀਂ, ਲਾਈਟ ਹੀ ਘੁਮਾ ਲਾਂਗੇ ਆਪਾਂ, ਲੋੜ ਹੀ ਨਹੀਂ।
ਕਿਹੜਾ ਪਲੱਗ ਪਾਉਣਾ?
ਥੋੜ੍ਹਾ ਜਿਹਾ ਹੁਣ ਕੱਢਤਾ ਮੈਂ ਤਾਂ ਮੈਂ ਜਿੱਦਾਂ
ਉੱਥੋਂ ਰਹਿ ਕੁੱਟ ਲਈਆਂ ਨੇ।
ਹੁੰਦੀ ਉਹ ਤਾਂ ਮਿਲੇ ਨਹੀਂ ਵਾਲਾ ਕੁਛ ਨਵੀਂ ਆਈਟਮ ਜੀ ਕੋਈ। ਬੱਤੀ ਵੀ ਪੁਰਾਣੀ ਦੇਈ ਜਾਂਦੀ ਆ ਉਹ। ਤੇ ਉਹਦੇ ਪੈਸੇ ਦੇਣ ਗਏ ਸੱਤੇ ਦੇ, ਉੱਥੋਂ ਮਿਲ ਗਈ। ਹਾਂ, ਚੱਲ। ਵੀਰ ਖਾਨਾ।
ਟਾਇਰ ਬੋਲ
ਹੂੰ।
ਆ ਕੇਸ ਪਿਆ ਚਿੱਟੇ ਦਾ, ਟਾਇਰ ਬੋਲ ਵੀ ਕਿੱਥੇ ਚੱਲਦਾ ਹੈ?
ਚੱਲਦਾ ਤਾਂ ਵੀਰ ਖਾਨੇ ਆ।
ਨਹੀਂ ਚੱਲਦਾ, ਕੇਸ ਪਿਆ ਚਿੱਟੇ ਦਾ।
ਤੇ ਹੁਣ ਉਹ ਆ। ਮੋਟਰ ਕੰਨੀ ਤਾਂ ਗਏ ਨਹੀਂ ਨਾ, ਮੈਂ ਕਹਿੰਦਾ ਕੈਰਾ ਹੀ ਭਰਨ ਵਾਲੀ ਉਸ ਵਾਲਾ।
ਉੱਪਰ ਦੀ ਖੁੱਲਿਆ ਤਾਂ ਹੋਇਆ, ਉੱਪਰ ਦੀ ਖੁੱਲਿਆ ਤਾਂ ਹੋਇਆ।
ਹਾਂ, ਵਧੀਆ ਤਾਂ ਹੋਇਆ ਨੱਕਾ ਲਾ ਕੇ, ਚੱਲ ਵਧੀਆ ਫਿਰ ਜਾਂਦਾ।
ਨਹੀਂ, ਉੱਪਰ ਦੀ ਆ ਜੂ।
ਉਸ ਤੋਂ ਵਧੀਆ
ਇਹਦੇ ਨਾਲ ਟੱਕ ਸਕਦਾ ਹੁੰਦਾ।
ਗਾਂਡੇ ਚ ਨਾ ਨਾ ਆ ਜੇ।
ਹੂੰ।
ਲੱਗਿਆ
ਕਿੰਨੇ ਵਜੇ?
ਗਿਆਰਾਂ ਪੌਣੇ ਗਿਆਰਾਂ।
ਗਿਆਰਾਂ ਕੁ ਵਜੇ।
ਖੜੀ ਖੜੀ ਹੋਣਾ ਰਹਿੰਦਾ ਸੀਗਾ ਕਾਫੀ।
ਹਮ। ਟੇਪ ਦੇ।
ਹਾਂਜੀ।
ਲਓ ਵੀ ਮਿੱਤਰੋ, ਦੇਖੋ ਜਾਲ ਪਾਇਆ ਪਿਆ ਉੱਪਰ, ਅਜੇ ਹੋਰ ਪੈ ਜਾਣਾ। ਆਹ ਲਾਤੀ ਆਪਾਂ ਸੁੱਚ, ਤਾਰਾਂ ਲਾਤੀਆਂ, ਸੰਭਲਾਂ ਮਿਲੀਆਂ ਨੀ। ਤੇ ਹੁਣ ਮੜਾ ਸਾਹਮਣੇ ਲਾ ਲਈਏ ਘੁਮਾ ਕੇ। ਧੁੱਪ ਵੀ ਹੋ ਗਈ ਪਰਲੀ ਸਾਈਡ, ਉਧਰੋਂ ਤਾਰਾਂ ਲਿਆਉਣੀਆਂ ਨੇ ਕੱਢ ਕੇ ਇੱਧਰ। ਚੱਲ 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 ਬਸ। ਸਾਹਮਣੇ ਆ ਗਿਆ।
ਇਹ ਜਾਂਦੀ ਹੈ ਉੱਪਰ ਨੂੰ ਜਾਂਦੀ ਆ ਲਾਲ।
ਕਿਹੜੀ? ਇਹ ਕਿੱਥੋਂ ਆਈ ਹੈ?
ਇੱਥੇ ਹੀ ਵੱਢੀ ਜਾਂਦੀ ਆ ਵਿੱਚ।
ਹੁਣ ਆ ਲਾ ਕੇ ਸੁੱਚ ਖਿੱਚ ਕੇ ਦੇਖੀ। ਹਾਂ, ਦੂਜੀ ਇਹਦੀ ਤਾਰ ਵੜਤੀ ਤੂੰ।
ਇਹ ਵੀ ਇਹ
ਹਾਂ,
ਵੱਖਰੀ ਇਹ ਵੱਖਰੀ ਵੱਖਰੀ ਲਾਈ ਹੋਈ ਹੈ।
ਕਰੰਟ ਦਿੱਤਾ ਇੱਥੋਂ ਇਹਨਾਂ ਨੂੰ।
ਇਹ ਲੱਗੀ ਤਾਂ ਉਹਨੂੰ ਹੁੰਦੀ ਚੀਜ਼।
ਤਾਂ ਹੀ ਮੈਂ ਕਹਿੰਦਾ ਲਾ ਦੇ। ਮੈਨੂੰ ਲੱਗਦਾ ਦਿਹਾੜੀ ਆ ਜੇਤੀ ਲੱਗ ਜਾਣੀ ਹੈ।
ਲੱਗੀ ਤਾਂ ਹੋਈ ਹੈ।
ਹੈ ਫਿਰ ਖੜ ਕਿਵੇਂ ਗਈ?
ਇਹ ਤਾਂ ਲੱਗੀ ਹੋਈ ਹੈ। ਚੱਲ ਚੱਲਦੀ ਹੈ।
ਚੱਲਦੀ ਹੈ ਲਾਈਟ।
ਹੂੰ। ਇਹ ਤਾਂ ਇਹਦੇ ਵਿੱਚ ਆ, ਇਹਦੇ ਵਿੱਚ ਇਹ ਇੱਥੋਂ ਤੇ।
ਇਹਨੂੰ ਆ ਦੇਖਣ ਦੇ ਹੁਣ ਕਿੱਥੇ ਗਈ। ਖੜ ਜਾ, ਇਹਨੂੰ ਦੇਖ ਚੱਲ ਪਿਆ। ਕੱਟ ਕੱਟ। ਆ ਚੱਲ ਪਏ
ਨਹੀਂ। ਹਾਂ ਚੱਲ।
ਦੋਈ ਸਹੀ ਚੱਲਦੇ ਆ।
ਹੂੰ। ਹਾਂ।
ਆ ਵੀ ਚੱਲਦਾ ਨਾ, ਇੱਥੇ ਲਾਵਾਂਗੇ ਉਹ, ਇੱਥੇ ਇੱਕ ਛੱਡ ਲਾਂਗੇ ਇੱਥੇ। ਖੜ ਜਾ, ਮੈਂ ਦੇਖਦਾ ਕਿ ਕਾਹਦੇ ਵਾਲੀ ਹੈ। ਲਾਲ ਤਾਰ ਦੋ ਜਾਂਦੀਆਂ ਸੀਗੀਆਂ।
ਹੂੰ, ਇੱਕ ਤਾਂ ਤੈਨੂੰ ਦੇਤੀ ਮੈਂ।
ਹਾਂ।
ਇੱਕ ਇੱਧਰਲੀ ਕੱਢਤੀ ਮੈਂ।
ਹਾਂ,
ਇੱਕ ਉੱਥੇ ਇਹੀ ਸੀਗਾ, ਉਹਦੇ ਨਾਲ ਹੀ ਵੱਜੀ।
ਖੜ ਜਾ, ਮੈਨੂੰ ਦੇਖਣ ਦੇ।
ਇਹਦੀਆਂ ਵੀ ਇਹ ਤਾਰਾਂ ਚੇਂਜ ਕਰਨੀਆਂ, ਇਹਦੀਆਂ ਵੀ ਤਾਰਾਂ ਚੇਂਜ ਕਰਨੀਆਂ।
ਲਓ ਵੀ ਮਿੱਤਰ, ਹੈ ਨਹੀਂ ਲੋੜ ਹੀ ਨਹੀਂ ਤਾਂ ਉੱਪਰ ਹੀ ਆ ਜਾਣੀ ਆ। ਟੱਕਦੀ ਉੱਪਰੋਂ ਜੋੜ ਜੋੜ ਲਾਤੇ ਐਨ ਆਪਾਂ ਦੀਆਂ ਤਾਰਾਂ। ਲਓ ਵੀ ਮਿੱਤਰੋ, ਟਰੈਕਟਰ ਲਾਤਾ ਅੰਦਰ ਤੇ ਰਾਤ ਨੂੰ ਚਲਾਵਾਂਗੇ ਇਹਨੂੰ। ਲੱਗਦੇ ਆ ਦੇਖਣ ਨੂੰ ਸੋਹਣੇ ਆ, ਬਾਕੀ ਚੱਲੇ ਤੇ ਪਤਾ ਲੱਗੂ ਕਿਵੇਂ ਆ, ਕੀ ਦਿੰਦਾ ਲੁੱਕ। ਚਲੋ ਮੈਂ ਮੜਾ ਦਾਗ ਲਵਾਇਆ ਮੈਂ ਯਾਰ, ਸ਼ਾਮ ਨੂੰ ਮਿਲਦੇ ਆ। ਦੇਖੋ ਜੀ ਆਪਣੇ ਪਿੰਡ ਦੀਆਂ ਮੜੀਆਂ, ਕਿਆ ਬਾਤ ਹੈ। ਮੈਂ ਬਹੁਤ ਟਾਈਮ ਬਾਅਦ ਆਇਆ ਅੱਜ। ਲਓ ਵੀ ਮਿੱਤਰੋ, ਆਪਾਂ ਲੱਗੇ ਆ, ਆਏ ਆ ਕੀ ਹੋ ਗਿਆ ਤਾਂ ਚਾਨਣੀ ਬਹੁਤ। ਲਓ ਜੀ ਬਾਬਿਓ, ਕਰੋ ਚੈੱਕ ਖੰਭ।
ਹਮੂ ਬੰਦ ਕਰੀ, ਬੰਦ ਕਰੀ, ਹਮੂ ਬੰਦ ਕਰ।
ਲਓ ਜੀ ਮਿੱਤਰੋ, ਫਲੈਸ਼ ਬੰਦ ਕਰੀਏ ਨਾ। ਲਓ ਜੀ ਮਿੱਤਰੋ, ਤਕਰੀਬਨ ਤਕਰੀਬਨ ਸਾਰੀਆਂ ਲਾਈਟਾਂ ਲੱਗ ਗਈਆਂ, ਬਸ ਕੱਲੀਆਂ ਮੂਹਰਲੀਆਂ ਹੈੱਡ ਲਾਈਟਾਂ ਛੱਡ ਕੇ ਉਹ ਨਹੀਂ ਚੱਲਦੀਆਂ। ਇੱਕ ਇੰਡੀਕੇਟਰ ਨਹੀਂ ਚੱਲਦੀਆਂ ਤਾਂ ਰਹਿ ਗਈਆਂ, ਇੰਡੀਕੇਟਰ ਵੀ ਨਹੀਂ ਚੱਲਦੇ। ਦੇਖੋ ਕਿਵੇਂ ਲੱਗ ਰਿਹਾ।
ਚਲੋ ਇਹ ਤਾਂ ਰੀਲ ਹੀ ਆ। ਇੱਧਰ ਆ।
ਮੈਂ ਸ਼ੀਸ਼ਾ ਜਿਹਾ ਪਾਈ ਆ।
ਆ ਜਾ, ਉਤਰਾ ਥੱਲੇ।
ਆਲੀ ਆਹ
ਹੈ ਉਹ ਜਾਣ ਕੇ ਪਾਈ ਆ ਭੁਲੇਖਾ ਪਾਉਣ ਨੂੰ। ਚਲ ਆ ਜਾ ਹੁਣ, ਉਤਰਾ ਥੱਲੇ ਆ ਜਾ। ਦੰਦੀਆਂ ਨਸੂੜੀਏ, ਆ ਜਾ, ਚੱਲ ਉਤਰਾ ਥੱਲੇ ਆ ਜਾ। ਲਓ ਵੀ ਮਿੱਤਰੋ, ਇੰਨਾ ਕੁ ਚਾਨਣਾ ਇਹਨਾਂ ਦਾ। ਇਹਦਾ ਮੈਨੂੰ ਤਾਂ ਅੱਗੇ ਇਹਦਾ ਬੈਨੀਫਿਟ ਜਿਹਾ ਲੱਗਦਾ ਨਹੀਂ। ਚਲੋ ਕਿਉਂ ਲਾ ਲਈ ਆਪਾਂ। ਹੁਣ ਦੇਖਣ ਨੂੰ ਨਾਲੇ ਕੈਮਰੇ ਹੀ ਲੱਗਦੇ ਆ, ਕਹਿੰਦੇ ਨਾਲ ਨਾਲ ਆਉਂਦੇ ਆ। ਐਸੇ ਹੈਗੇ ਨੀ ਕਰੇ ਥੌੜੀਆਂ।